ਲੋਕ ਸਭਾ ਚੋਣਾਂ ਦੇ ਪੰਜਵੇਂ ਗੇੜ ਤਹਿਤ ਅੱਜ ਛੇ ਰਾਜਾਂ ਤੇ ਦੋ ਕੇਂਦਰ ਸ਼ਾਸਤ ਪ੍ਰਦੇਸ਼ਾਂ ਵਿੱਚ ਪੈਂਦੇ ਉਣੰਜਾ ਲੋਕ ਸਭਾ ਹਲਕਿਆਂ 'ਚ VOTING ਸ਼ੁਰੂ ਹੋ ਗਈ ਹੈ। ਪ੍ਰਸ਼ਾਸਨ ਨੇ ਇਹਨਾਂ ਥਾਵਾਂ ਤੇ ਕਿਸੇ ਦੀ ਅਣਸੁਖਾਵੀਂ ਘਟਨਾ ਨਾਲ ਨਜਿੱਠਣ ਲਈ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਨੇ। ਉੱਤਰ ਪ੍ਰਦੇਸ਼ ਦੀਆਂ ਚੌਦਾਂ, ਮਹਾਰਾਸ਼ਟਰ ਦੀਆਂ ਤੇਰਾਂ, ਪੱਛਮੀ ਬੰਗਾਲ ਦੀਆਂ ਸੱਤ, ਉੜੀਸਾ ਤੇ ਬਿਹਾਰ ਦੀਆਂ ਪੰਜ ਪੰਜ, ਝਾਰਖੰਡ ਦੀਆਂ ਤਿੰਨ ਅਤੇ ਜੰਮੂ ਕਸ਼ਮੀਰ ਤੇ ਲੱਦਾਖ ਦੀ ਇੱਕ ਇੱਕ ਸੀਟ ਤੇ ਵੀ ਅੱਜ ਮਤਦਾਨ ਹੋ ਰਿਹਾ ਹੈ। ਇਸ ਗੇੜ ਵਿੱਚ ਛੇ ਸੌ ਪਚਾਨਵੇਂ ਉਮੀਦਵਾਰ ਮੈਦਾਨ 'ਚ ਨੇ, ਜਿਨ੍ਹਾਂ 'ਚ ਕਈ ਕੇਂਦਰੀ ਮੰਤਰੀ ਤੇ ਸੰਸਦ ਮੈਂਬਰ ਸ਼ਾਮਲ ਨੇ। ਪ੍ਰਮੁੱਖ ਉਮੀਦਵਾਰਾਂ ਵਿੱਚ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਨੇਤਾ ਤੇ ਕੇਂਦਰੀ ਮੰਤਰੀ ਰਾਜਨਾਥ ਸਿੰਘ, ਪਿਊਸ਼ ਗੋਇਲ ਅਤੇ ਸਮ੍ਰਿਤੀ ਇਰਾਨੀ ਸ਼ਾਮਲ ਨੇ, ਜਦਕਿ ਕਾਂਗਰਸ ਦੇ ਰਾਹੁਲ ਗਾਂਧੀ ਅਤੇ ਕੇ ਐਲ ਸ਼ਰਮਾ, ਨੈਸ਼ਨਲ ਕਾਨਫਰੰਸ ਦੇ ਉਮਰ ਅਬਦੁੱਲਾ ਅਤੇ ਲੋਕ ਜਨਸ਼ਕਤੀ ਪਾਰਟੀ ਰਾਮਵਿਲਾਸ ਧੜੇ ਦੇ ਚਿਰਾਗ ਪਾਸਵਾਨ ਵੀ ਅੱਜ ਹੋਣ ਵਾਲੇ ਮਤਦਾਨ ਦੌਰਾਨ ਆਪਣੀ ਰਾਜਸੀ ਕਿਸਮਤ ਅਜਮਾ ਰਹੇ ਨੇ। ਇਸ ਗੇੜ ਤਹਿਤ ਚੁਰਾਨਵੇਂ ਹਜ਼ਾਰ ਸੱਤ ਸੌ ਬੱਤੀ ਪੋਲਿੰਗ ਸਟੇਸ਼ਨਾਂ ਤੇ ਨੌਂ ਲੱਖ ਸੰਤਾਲੀ ਹਜ਼ਾਰ ਤੋਂ ਵੱਧ ਪੋਲਿੰਗ ਅਧਿਕਾਰੀ ਤਾਇਨਾਤ ਕੀਤੇ ਗਏ ਨੇ ਅਤੇ ਅੱਠ ਕਰੋੜ ਪਚਾਨਵੇਂ ਲੱਖ ਵੋਟਰਾਂ ਵਿੱਚੋਂ ਚਾਰ ਕਰੋੜ ਉਣੱਤਰ ਲੱਖ ਮਰਦ ਵੋਟਰ ਨੇ, ਜਦਕਿ ਚਾਰ ਕਰੋੜ ਛੱਬੀ ਲੱਖ ਤੋਂ ਵੱਧ ਮਹਿਲਾ ਵੋਟਰ ਅਤੇ ਪੰਜ ਹਜ਼ਾਰ ਚਾਰ ਸੌ ਨੌਂ ਟਰਾਂਸਜੈਂਡਰ ਵੋਟਰ ਨੇ। ਮਤਦਾਨ ਅੱਜ ਸਵੇਰੇ ਸੱਤ ਵਜੇ ਸ਼ੁਰੂ ਹੋਇਆ ਅਤੇ ਸ਼ਾਮ ਛੇ ਵਜੇ ਤੱਕ ਚੱਲੇਗਾ। ਇਸ ਗੇੜ ਤੇ ਉੜੀਸਾ ਵਿਧਾਨ ਸਭਾ ਦੀਆਂ ਪੈਂਤੀ ਹੋਰ ਸੀਟਾਂ ਲਈ ਵੀ VOTING ਹੋਵੇਗੀ। ਚੋਣ ਕਮਿਸ਼ਨ ਨੇ ਪੋਲਿੰਗ ਸਟੇਸ਼ਨਾਂ ਤੇ ਅੱਜ ਪੈ ਰਹੀਆਂ ਵੋਟਾਂ ਲਈ ਪਾਣੀ, ਰੈਂਪ, ਵੀਲਚੇਅਰ ਤੇ ਹੋਰ ਬੁਨਿਆਦੀ ਸਹੂਲਤਾਂ ਦਾ ਪ੍ਰਬੰਧ ਕੀਤਾ ਹੈ। ਇਸ ਤੋਂ ਪਹਿਲਾਂ ਲੋਕ ਸਭਾ ਦੇ ਪਹਿਲੇ ਚਾਰ ਗੇੜਾਂ 'ਚ ਹੁਣ ਤੱਕ ਤੇਈ ਸੂਬਿਆਂ ਤੇ ਕੇਂਦਰ ਸ਼ਾਸਤ ਪ੍ਰਦੇਸ਼ਾਂ ਦੇ ਤਿੰਨ ਸੌ ਉਣਾਸੀ ਹਲਕਿਆਂ 'ਚ ਵੋਟਾਂ ਦਾ ਕੰਮ ਮੁਕੰਮਲ ਹੋ ਚੁੱਕਿਆ ਹੈ।